ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਇਸ ਵੇਲੇ ਜਲੰਧਰ ਦੇ ਸੰਤੋਖਪੁਰਾ ਮੁਹੱਲੇ ਦੇ ਲੋਕ ਜਿਹੜੇ ਹੈਗੇ ਨੇ ਉਹ ਸੜਕਾਂ ਤੇ ਉਤਰੇ ਨੇ। ਕਾਰਨ ਕੀ ਹੈ ਕਿ ਕਾਫੀ ਲੰਬੇ ਅਰਸੇ ਤੋਂ ਜਿਹੜਾ ਪਾਣੀ ਹੈਗਾ ਪੀਣ ਵਾਲਾ, ਉਹ ਘਰਾਂ 'ਚ ਨਹੀਂ ਪਹੁੰਚ ਰਿਹਾ ਔਰ ਆਲਮ ਇਸ ਕਦਰ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਇਸ ਵੇਲੇ ਗੰਦਗੀ ਦਾ ਮਾਹੌਲ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਪਾਣੀ ਨਾ ਆਉਣ ਕਰਕੇ ਸਫਾਈ ਜਿਹੜੀ ਨਹੀਂ ਹੋ ਪਾ ਰਹੀ ਤੇ ਮਹਿਲਾਵਾਂ ਸੜਕ ਤੇ ਉਤਰੀਆਂ ਨੇ, ਬੱਚੇ ਸੜਕ ਤੇ ਆ ਗਏ ਨੇ, ਬਜ਼ੁਰਗ ਮਾਤਾਵਾਂ ਸੜਕ ਤੇ ਆ ਗਈਆਂ ਨੇ। ਔਰ ਜਿਹੜੇ ਇਸ ਹਲਕੇ ਦੇ ਵਿਧਾਇਕ ਹੈਗੇ ਨੇ ਅ, ਅਵਤਾਰ ਸਿੰਘ ਸੰਘੇੜਾ, ਜੂਨੀਅਰ ਹੈਨਰੀ, ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਸਾਡੇ ਨਾਲ ਇਸ ਇਲਾਕੇ ਦੇ ਅ, ਜਿਹੜੇ ਮਹਿਲਾਵਾਂ ਹੈਗੀਆਂ ਨੇ ਉਹ ਮੌਜੂਦ ਹੈਗੀਆਂ ਨੇ।
ਇਹ ਧਰਨਾ ਅਸੀਂ ਹੁਣ ਚੱਕਣਾ ਨਹੀਂ, ਚਾਹੇ ਸਾਨੂੰ ਇੱਥੇ ਪੰਦਰਾਂ ਦਿਨ ਧਰਨਾ ਦੇਣਾ ਪਵੇ, ਅਸੀਂ ਧਰਨਾ ਦੇਵਾਂਗੇ।
ਕਾਰਨ ਕੀ? ਮੈਂ ਕਾਰਨ ਪੁੱਛਣਾ ਚਾਹੁੰਦਾ।
ਕਾਰਨ ਕਿੰਨੀ ਕੁ ਵਾਰ ਦਸੀਏ, ਪਾਣੀ ਦਾ ਮਸਲਾ, ਸੀਵਰੇਜ ਦਾ ਮਸਲਾ, ਇਹੀ ਸਾਡੇ ਮਸਲੇ ਆ ਦੋ, ਇਹੀ ਸਾਡੇ ਹੱਲ।
ਕਿੰਨਾ ਸਮਾਂ ਹੋ ਗਿਆ ਪਾਣੀ ਨਹੀਂ ਆ ਰਿਹਾ?
ਸਾਡੇ ਚਾਰ ਮਹੀਨੇ ਹੋ ਚੱਲੇ ਆ, ਪਾਣੀ ਦੋ ਦਿਨ ਆਉਂਦਾ ਆ, ਹਫਤਾ ਦਸ ਦਿਨ ਪਾਣੀ ਨਹੀਂ ਆਉਂਦਾ, ਦੋ ਦਿਨ ਪਾਣੀ ਆਉਂਦਾ, ਹਫਤਾ ਦਸ ਦਿਨ ਨਹੀਂ ਆਉਂਦਾ ਪਾਣੀ। ਦੱਸੋ ਜੀ, ਮਤਲਬ ਕਿ ਇਹਨਾਂ ਨੂੰ ਸ਼ਰਮ ਚਾਹੀਦੀ ਆ, ਸਰਕਾਰ ਨੂੰ ਸ਼ਰਮ ਚਾਹੀਦੀ ਆ। ਅਸੀਂ ਤਾਂ ਜਿਨ੍ਹਾਂ ਨੂੰ ਚੁਣਦੇ ਆ, ਅਸੀਂ ਉਹਨਾਂ ਨੂੰ ਹੀ ਕਵਾਂਗੇ ਜਾ ਕੇ, ਸਾਡੀ ਜਿੱਥੇ ਵੋਟ ਜਾਂਦੀ ਅਸੀਂ ਉਹਨਾਂ ਨੂੰ ਹੀ ਕਵਾਂਗੇ ਜਾ ਕੇ। ਫਿਰ ਉਹ ਆਪ ਵਿਧਾਇਕ ਬਣ ਵੀ ਜਾਂਦੇ ਆ, ਆਪਣੀਆਂ ਕੁਰਸੀਆਂ ਤੇ ਬੈਠ ਜਾਂਦੇ ਆ, ਮੁੜ ਕੇ ਗਲੀ ਮੁਹੱਲਾ ਭੁੱਲ ਜਾਂਦੇ ਆ ਇਹ।
ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ? ਮਿਲ ਕੇ ਆਏ ਹੋ ਤੁਸੀਂ ਉਹਨਾਂ ਨਾਲ?
ਦੇਖੋ ਜੀ, ਹੈਨਰੀ ਸਾਹਿਬ ਨਹੀਂ ਸਾਨੂੰ ਮਿਲੇ। ਉਹ ਕਹਿੰਦੇ ਕਿ ਉਹਨਾਂ ਨੇ ਦੋ ਡੇਢ ਦੋ ਵਜੇ, ਢਾਈ ਵਜੇ ਆਉਣਾ। ਅਸੀਂ ਸਵੇਰੇ ਸਾਢੇ ਗਿਆਰਾਂ ਵਜੇ ਗਏ ਸੀ। ਉਹਨਾਂ ਦੇ ਪੀਏ ਨੇ ਸਾਨੂੰ ਫੋਨ ਨੰਬਰ ਆਪਣਾ ਵੀ ਦੇਤਾ, ਸਾਡੇ ਵੀ ਲੈ ਗਏ। ਕਹਿੰਦੇ ਦੋ ਵਜੇ ਤੁਹਾਡੇ ਜੇਈ ਆ ਜਾਣਗੇ ਕਾਰਪੋਰੇਸ਼ਨ ਤੋਂ। ਦੋ ਵਜੇ ਦੇਖਿਆ ਨਹੀਂ ਆਏ, ਢਾਈ ਵਜੇ ਅਸੀਂ ਦੁਬਾਰਾ ਉਹਨਾਂ ਨੂੰ ਬੈਕ ਕਾਲ ਕੀਤੀ। ਉਹ ਕਹਿੰਦੇ ਕਿ ਕੋਈ ਨਹੀਂ, ਸ਼ਾਮ ਪੰਜ ਵਜੇ ਤੱਕ ਤੁਹਾਨੂੰ ਸਪਲਾਈ ਪਾਣੀ ਦੀ ਹੋ ਜੂਗੀ, ਕੋਈ ਗੱਲ ਨਹੀਂ, ਮੋਟਰ ਖਰਾਬ ਆ। ਉਹ ਮੋਟਰ ਠੀਕ ਕਰਦੇ ਆ। ਅਸੀਂ ਉੱਥੇ ਟੈਂਕੀ ਤੇ ਦੇਖਣ ਗਏ ਆ, ਉੱਥੇ ਕੋਈ ਵੀ ਨਹੀਂ ਲੋਕ ਲੱਗਾ। ਵਾਪਸ ਫਿਰ ਫੋਨ ਕੀਤਾ, ਫਿਰ ਕਹਿੰਦੇ ਕਿ ਇਹ ਮਤਲਬ ਕਿ ਰਾਮਨਗਰ ਚਲੇ ਗਏ। ਦੱਸੋ ਜੀ, ਸਾਡਾ ਮਸਲਾ ਵਿੱਚੇ ਛੱਡ ਕੇ ਰਾਮਨਗਰ ਕਿੱਦਾਂ ਚਲੇ ਗਏ? ਇਹ ਸਾਨੂੰ ਬੇਵਕੂਫ ਬਣਾ ਰਹੇ ਆ ਨਾ। ਹੁਣ ਪਬਲਿਕ ਨੇ ਬੇਵਕੂਫ ਨਹੀਂ ਬਣਨਾ, ਜਦ ਅਸੀਂ ਇਹਨਾਂ ਨੂੰ ਵੋਟ ਦੇ ਰਹੇ ਆ।
ਇੱਕ ਚੀਜ਼ ਮੈਂ ਸਮ- ਸਮ- ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਪਾਣੀ ਕ- ਕਮ ਸੇ ਕਮ ਜਿੱਦਾਂ ਤੁਸੀਂ ਕਹਿ ਰਹੇ ਹੋ ਮਹੀਨੇ ਤੋਂ ਨਹੀਂ ਆ ਰਿਹਾ, ਫਿਰ ਸਰਦਾ ਕਿੱਦਾਂ? ਪਾਣੀ ਪਹਿਲੀ ਜ਼ਰੂਰਤ ਆ।
ਪਾਣੀ ਅਸੀਂ ਪੀਣ ਵਾਸਤੇ ਮੁੱਲ ਲੈ ਕੇ ਆਉਂਦੇ ਆ, ਬਾਕੀ ਅਸੀਂ ਟੈਂਕਰ ਮੁੱਲ ਲੈ ਕੇ ਆਉਂਦੇ ਆ। ਉਹ ਨਹਾਉਣ ਨੂੰ, ਕੱਪੜੇ ਧੋਣ ਨੂੰ, ਬਰਤਨ ਧੋਣ ਨੂੰ, ਸਫਾਈ ਵਾਸਤੇ ਅਸੀਂ ਟੈਂਕਰ ਦਾ ਪਾਣੀ ਯੂਜ਼ ਕਰਦੇ ਆ ਔਰ ਪੀਣ ਵਾਲਾ ਪਾਣੀ ਅਸੀਂ ਜਿਹੜਾ ਮੁੱਲ ਲੈ ਕੇ ਆਉਂਦੇ ਆ ਬੋਤਲ ਵੱਡੇ।
ਏਦਾਂ ਅਸੀਂ ਆਪਣਾ ਟਾਈਮ ਪਾਸ ਕਰ ਰਹੇ ਹਾਂ। ਦੇਖੋ, ਹੋਰ ਸਾਈਡਾਂ ਤੇ ਇੱਧਰ ਵੀ ਪਾਣੀ ਆ ਰਿਹਾ, ਉੱਧਰ ਵੀ ਆ ਰਿਹਾ ਆ, ਮੇਨ ਰੋਡ ਤੇ ਵੀ ਆ ਰਿਹਾ ਆ, ਦੋ ਗਲੀਆਂ 'ਚ ਵੀ ਪਾਣੀ ਆ ਰਿਹਾ।
ਨਹੀਂ, ਹੁਣ ਪੁਲਿਸ ਪ੍ਰਸ਼ਾਸਨ ਆਇਆ, ਇਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਇਹਨਾਂ ਨੇ ਸਾਡੇ ਨਾਲ ਕੀ ਗੱਲ ਕਰਨੀ? ਇਹ ਤਾਂ ਉਦਾਂ ਹੀ ਆ ਗਏ ਆ। ਪ- ਪ੍ਰਸ਼ਾਸਨ ਉਹਨਾਂ ਨੇ ਭੇਜੇ ਆ ਵੀ ਜਾਓ, ਜਾ ਕੇ ਦੇਖੋ, ਕੋਈ ਕੱਪ ਨਾ ਪਵੇ, ਕੋਈ ਝਗੜਾ ਨਾ ਹੋਵੇ। ਹੋਰ ਇਹਨਾਂ ਨੇ ਸਾਡੀ ਕੀ ਸੁਣਨੀ? ਜਿਨ੍ਹਾਂ ਦੇ ਕੋਲ ਅਸੀਂ ਗਏ, ਸਾਡੀ ਉਹਨਾਂ ਨੇ ਨਹੀਂ ਸੁਣੀ ਤਾਂ ਪੁਲਿਸ ਵਾਲਿਆਂ ਨੇ ਕੀ ਸਾਡੀ ਸੁਣਨੀ? ਪਾਣੀ ਪੁਲਿਸ ਨੇ ਥੋੜੀ ਸਾਨੂੰ ਦੇਣਾ ਆ, ਪਾਣੀ ਸਾਨੂੰ ਕਾਰਪੋਰੇਸ਼ਨ ਵਾਲਿਆਂ ਨੇ, ਐਮਐਲਏ ਸਾਹਿਬ ਉਹਨਾਂ ਨੇ ਸਾਨੂੰ ਕਹਿਣਾ ਆ। ਜਦ ਅਸੀਂ ਉਹਨਾਂ ਨੂੰ ਚੁਣਦੇ ਆ, ਅਸੀਂ ਉਹਨਾਂ ਕੋਲ ਜਾਵਾਂਗੇ, ਉਹਨਾਂ ਨੇ ਅੱਗੇ ਉਹਨਾਂ ਨੂੰ ਕਹਿਣਾ ਆ। ਜਦ ਉਹ ਕਹਿੰਦੇ ਹੀ ਨਹੀਂ, ਉਹ ਸਾਡੀ ਸੁਣਵਾਈ ਨਹੀਂ। ਪੁਲਿਸ ਵਾਲੇ ਤਾਂ ਮਤਲਬ ਉਹ ਆਪਣੀ ਡਿਊਟੀ ਕਰ ਰਹੇ ਆ। ਪੁਲਿਸ ਵਾਲਿਆਂ ਨਾਲ ਤਾਂ ਸਾਡਾ ਕੋਈ ਨਹੀਂ ਹੈਗਾ, ਕੋਈ ਰੰਜਿਸ਼ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤਾਂ ਇੱਕ ਤਸਵੀਰ ਇਸ ਵੇਲੇ ਮੈਂ ਦਿਖਾਣੀ ਚਾਹਾਂਗਾ ਕਿ ਜਿਹੜਾ ਅ, ਰੋਡ ਮਹਿਲਾਵਾਂ ਵੱਲੋਂ ਬੰਦ ਕੀਤਾ ਗਿਆ, ਉਹਦੇ ਨਾਲ ਅ, ਜਿਹੜੀ ਟ੍ਰੈਫਿਕ ਹੈ ਉਹ ਜ਼ਰੂਰ ਅ, ਪਰੇਸ਼ਾਨ ਹੋ ਰਹੇ ਨੇ ਲੋਕ ਜਿਹੜੇ ਆ ਸ਼ਾਮ ਦੇ ਟਾਈਮ ਆਪਣੇ ਘਰਾਂ ਨੂੰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਿਹੜੀ ਮੇਨ ਤਸਵੀਰ ਹੈ, ਜਿੱਥੇ ਪਾਣੀ ਨਹੀਂ ਆ ਰਿਹਾ, ਉਹਨਾਂ ਲੋਕਾਂ ਦਾ ਕੀ ਕਹਿਣਾ ਹੈ ਕਿ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਨਹੀਂ ਆ ਰਿਹਾ ਉਹਨਾਂ ਦੇ। ਜਾਂ ਤਾਂ ਉਹ ਪਾਣੀ ਖਰੀਦ ਕੇ ਆਪਣੇ ਬੱਚਿਆਂ ਦਾ ਜਿਹੜੀ ਪਿਆਸ ਹੈਗੀ ਆ ਉਹ ਬੁਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜਾ ਪਾਣੀ ਨਾ ਆਉਣ ਕਰਕੇ ਘਰਾਂ ਦੇ ਵਿੱਚ ਗੰਦਗੀ ਦਾ ਆਲਮ ਬਣਿਆ ਹੈ, ਉਸ ਤੋਂ ਨਿਜਾਤ ਪਾਉਣ ਦੀ ਇਹ ਲੋੜ ਹੈ, ਕਿਉਂਕਿ ਪਾਣੀ ਬਿਲਕੁਲ ਨਹੀਂ ਆ ਰਿਹਾ। ਪਾਣੀ ਨਾ ਆਉਣ ਕਰਕੇ ਅ, ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ। ਅ, ਮੈਂ ਮਹਿਲਾਵਾਂ ਨਾਲ ਗੱਲ ਕਰਨ ਦਾ ਅ, ਇੱਕ ਇੱਕ ਇੱਕ
ਆਹ ਦੇਖੋ,
ਇੱਕ ਮਿੰਟ, ਬਿਲਕੁਲ ਮੈਂ ਇੱਕ ਮਿੰਟ, ਮੈਂ ਇੱਕ ਤਸਵੀਰ ਦਿਖਾਣੀ ਚਾਹੁੰਦਾ। ਇੱਥੇ ਇਹ ਮਕਾਨ ਨੰਬਰ ਲਿਖੇ ਗਏ ਨੇ ਔਰ ਸੰਤੋਖਪੁਰਾ ਹੁਸ਼ਿਆਰਪੁਰ ਰੋਡ, ਐਮਐਲਏ ਸਾਹਿਬ ਨੂੰ, ਨਾਰਥ ਬਾਬਾ ਹੈਨਰੀ ਜੀ ਨੂੰ ਇਹ ਲੈਟਰ ਲਿਖੀ ਗਈ, ਮਹੱਲਾ ਵਾਲਿਆਂ ਦੇ ਸਾਈਨ ਕੀਤੇ ਗਏ ਆ ਔਰ ਤਰੀਕ ਜਿਹੜੀ ਹੈਗੀ ਆ ਇੱਕੀ ਪੰਜ, ਯਾਨੀ ਕਿ ਇੱਕੀ ਪੰਜ, ਜੇ ਮੈਂ ਗੱਲ ਕਰਾਂ ਤਾਂ ਕਰੀਬਨ ਕਰੀਬਨ ਚਾਰ ਮਹੀਨੇ ਪਹਿਲਾਂ ਇਹ ਲੈਟਰ ਜਿਹੜੀ ਹੈ ਹੈਨਰੀ ਸਾਹਿਬ ਨੂੰ ਲਿਖੀ ਗਈ ਸੀ, ਜਿਹਦਾ ਕਿ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ, ਜਿਹਦੇ ਕਰਕੇ ਜਿਹਦੇ ਕਰਕੇ ਹਾਰ ਕੇ ਜਦੋਂ ਲੋਕ ਪਰੇਸ਼ਾਨ ਹੁੰਦੇ ਨੇ ਤੇ ਉਦੋਂ ਸੜਕਾਂ ਤੇ ਉਤਰਦੇ ਨੇ ਤੇ ਉਹਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਕੋਈ ਨਹੀਂ ਮਸਲਾ ਆ। ਪੂਰੇ ਮਹੱਲੇ ਦੇ ਸਾਈਨ ਕੀਤੇ ਆ। ਅਸੀਂ ਨਾ ਧੁੱਪ ਵਿੱਚ ਬੈਠੇ ਆ, ਧੁੱਪ 'ਚ ਨਾ ਤੇ ਬੈਠੇ ਆ।
ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਚਾਰ ਪੰਜ ਮਹੀਨੇ ਪੰਜ ਮਹੀਨੇ ਚਾਰ ਮਹੀਨੇ ਪਹਿਲਾਂ ਤੁਸੀਂ ਹੈਨਰੀ ਸਾਹਿਬ ਨੂੰ ਆਪਣੀ ਇੱਕ ਲੈਟਰ ਦੇ ਕੇ ਆਏ ਹੋ, ਉਦੋਂ ਬਾਅਦ ਕਦੀ ਪਾਣੀ ਨਹੀਂ ਆਇਆ?
ਹਾਂਜੀ ਹਾਂਜੀ ਹਾਂਜੀ। ਨਹੀਂ ਆਇਆ ਜੀ, ਨਹੀਂ ਆਇਆ। ਦੋ ਦਿਨ ਆਉਂਦਾ ਪਾਣੀ, ਮੁੜ ਕੇ ਆਉਂਦਾ ਹੀ ਨਹੀਂ ਜੀ। ਮੁੜ ਕੇ ਨਹੀਂ ਆਉਂਦਾ ਪਾਣੀ, ਦੋ ਦਿਨ ਆਉਂਦਾ, ਮੁੜ ਕੇ ਨਹੀਂ ਆਉਂਦਾ ਪਾਣੀ।
ਤੇ ਘਰ ਘਰ ਦੀ ਸਾਫ ਸਫਾਈ ਦਾ ਕਿੱਦਾਂ ਕਰਦੇ?
ਅਸੀਂ ਮੁੱਲ ਪਾਣੀ ਲਿਆ। ਸਾਫ ਸਫਾਈ ਅਸੀਂ ਮੁੱਲ ਪਾਣੀ ਮੰਗਾਉਂਦੇ, ਟੈਂਕਰ ਇੱਥੇ ਆਉਂਦਾ। ਦੇਖੋ, ਸਾ- ਸਾਡੀ ਸੜਕ ਕਿੰਨੀ ਪੋਲੀ, ਸੜਕ ਪੋਲੀ ਹੋਈ ਆ, ਇੱਥੇ ਟੈਂਕਰ ਖੜਾ ਕਰਦੇ ਆ। ਪਾਣੀ ਮੁੱਲ ਲਿਆ ਲਿਆ ਕੇ ਅਸੀਂ ਵਰਤਿਆ। ਸਾਡਾ ਕਿਸੇ ਨੇ ਮਸਲਾ ਨਹੀਂ ਹੱਲ ਕੀਤਾ, ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਸਾਡੇ।
ਹਜ਼ਾਰ ਰੁਪਏ ਦਾ ਟੈਂਕਰ ਆਉਂਦਾ ਭਾਜੀ। ਹਜ਼ਾਰ ਰੁਪਏ ਦੇ ਟੈਂਕਰ ਨਾਲ ਤਿੰਨ ਟੈਂਕੀਆਂ ਨਹੀਂ ਭਰਦੀਆਂ।
ਇਹ ਦੇਖੋ ਵੀ ਤਿੰਨ ਮਹੀਨੇ ਤੋਂ ਕਿੰਨਾ ਪਾਣੀ ਲਿਆ ਲਿਆ ਅਸੀਂ ਵਰਤ ਲਿਆ, ਬੜੇ ਮੁਸ਼ਕਲ ਆ। ਵੱਡੇ ਪੈਪ, ਇੰਨੇ ਇੰਨੇ ਪੈਪ ਆ, ਕਿੰਨਾ ਕੁ ਤੰਗੀ ਕੱਟੀਏ।
ਕਿੰਨੀ ਤੰਗੀ ਕੱਟੀ ਅਸੀਂ।
ਸਵੇਰ ਦੇ ਹੈਨਰੀ ਦੇ ਦਫ਼ਤਰ ਗਈ, ਸਾਡੀ ਸੁਣਵਾਈ ਨਹੀਂ ਹੋਈ, ਤਾਂ ਅਸੀਂ ਸੜਕ ਤੇ ਬਹਿ ਗਏ, ਹੁਣ ਨਹੀਂ ਅਸੀਂ ਉੱਠਣਾ।
ਹੁਣ ਤੋਂ ਨਹੀਂ, ਅਸੀਂ ਬੜੀ ਦੇਰ ਤੋਂ ਜਾ ਰਹੇ ਹਾਂ, ਕੋਈ ਨਹੀਂ ਸੁਣਦਾ ਸਾਡੀ, ਕੋਈ ਨਹੀਂ ਸੁਣਦਾ।
ਕੋਈ ਸੁਣਾਈ ਨਹੀਂ ਹੋ ਰਹੀ।
ਤਾਂ ਬਿਲਕੁਲ ਇਸ ਵੇਲੇ ਅ, ਲੋਕ ਪਰੇਸ਼ਾਨ ਨੇ, ਅ, ਮੁਹੱਲਾ ਸੰਤੋਖਪੁਰਾ ਦੇ ਲੋਕ ਪਰੇਸ਼ਾਨ ਨੇ। ਅ, ਇਸ ਤੋਂ ਅ, ਜੇ ਮੈਂ ਸੱਜੇ ਪਾਸੇ ਦੀ ਗੱਲ ਕਰਾਂ, ਇੱਕ ਕਿਲੋਮੀਟਰ ਤੇ ਕਿਸ਼ਨਪੁਰਾ ਚੌਂਕ ਹੈ ਤਾਂ ਦੂਸਰੇ ਪਾਸੇ ਡੇਢ ਕਿਲੋਮੀਟਰ ਤੇ ਲੰਮਾ ਪਿੰਡ ਚੌਂਕ ਹੈ, ਤੇ ਜਿਹੜਾ ਵਿਚਾਰਲਾ ਏਰੀਆ, ਜੇ ਮੈਂ ਸੰਤੋਖਪੁਰੇ ਦੀ ਗੱਲ ਕਰਾਂ, ਨੀਵੀਂ ਆਬਾਦੀ ਦੀ ਗੱਲ ਕਰਾਂ, ਇਸ ਇਲਾਕੇ ਦੇ ਵਿੱਚ ਲੋਕ ਪਰੇਸ਼ਾਨ ਨੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਕਰੀਬਨ ਕਰੀਬਨ, ਜਿੱਦਾਂ ਕਿ ਮੈਂ ਲੈਟਰ ਜਿਹੜੀ ਦਿਖਾਈ ਸੀਗੀ, ਪੰਜਵੇਂ ਮਹੀਨੇ ਦੀ ਅ, ਬਾਵਾ ਹੈਨਰੀ ਵੱਲੋਂ ਮਾਰ ਕੀਤੀ ਹੋਈ ਹੈ ਔਰ ਕਰੀਬਨ ਕਰੀਬਨ ਚਾਰ ਮਹੀਨੇ ਤੋਂ ਪਾਣੀ ਜਿਹੜਾ ਹੈਗਾ ਮੁਹੱਲੇ 'ਚ ਨਹੀਂ ਆ ਰਿਹਾ। ਆਲਮ ਇਹ ਹੋ ਚੁੱਕਾ ਹੈ ਕਿ ਮੁੱਲ ਖਰੀਦ ਕੇ ਅ, ਆਪਣੀ ਗੁਜ਼ਰ ਬਸਰ ਕਰਦੇ ਨੇ। ਪਾਣੀ ਦੀ ਧਿਆ ਜਿਹੜੀ ਹੈਗੀ ਉਹ ਅ, ਮੁੱਲ ਖਰੀਦ ਕੇ ਪਾਣੀ ਅ, ਉਹਨਾਂ ਅ, ਵਰਤਿਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਸਾਫ਼ ਸਫਾਈ ਦਾ ਕੰਮ ਹੈ ਪਾਣੀ ਨਾਲ ਜਿਹੜਾ ਹੋਣਾ ਹੈ, ਉਹ ਇਸ ਵੇਲੇ ਨਹੀਂ ਹੋ ਪਾ ਰਿਹਾ ਤੇ ਆਲਮ ਇਸ ਕਦਰ ਹੋ ਚੁੱਕਾ ਹੈ ਕਿ ਘਰ ਦੇ ਵਿੱਚ ਹੌਲੀ ਹੌਲੀ ਗੰਦਗੀ ਪਨਪਣੀ ਸ਼ੁਰੂ ਹੋ ਚੁੱਕੀ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅ, ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਇਹਨਾਂ ਵੱਲੋਂ ਜਤਾਇਆ ਜਾ ਰਿਹਾ ਹੈ। ਤੇ ਨਵੀਂ ਤੇ ਜ਼ਿਆਦਾ ਆਪਣੇ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।